ਜੀ, ਸੋ ਅੱਜ ਫਿਰ ਇੱਕ ਵਾਰੀ ਕੇਂਦਰੀ ਮੰਤਰੀ ਹੜ੍ਹਾਂ ਦੌਰਾ ਕਰਨ ਲਈ ਪਹੁੰਚੇ ਨੇ। ਸੋ ਮਹਾਰਾਣੀ Parneet Kaur ਸਾਡੇ ਨਾਲ ਮੌਜੂਦ ਨੇ, ਬੀਜੇਪੀ ਲੀਡਰ। ਔਰ ਮਹਾਰਾਣੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਕਿ ਅੱਜ ਫਿਰ ਇੱਕ ਵਾਰੀ ਹੜ੍ਹਾਂ ਦਾ ਦੌਰਾ ਕਰਨ ਪਹੁੰਚੇ ਹੋ ਪਿੰਡਾਂ ਦੇ ਵਿੱਚ?
ਮੈਂ ਧੰਨਵਾਦ ਕਰਦੀ ਹਾਂ ਨਰਿੰਦਰ ਮੋਦੀ ਜੀ ਦਾ, ਜਿਨ੍ਹਾਂ ਨੇ 25 ਰਾਜ ਮੰਤਰੀ ਪੂਰੇ Punjab ਦੇ ਹੜ੍ਹ ਜਿੱਥੇ ਆਏ ਨੇ ਉੱਥੇ ਭੇਜੇ ਨੇ। ਅੱਖੀ ਦੇਖੀ ਹਾਲ ਦਾ ਰਿਪੋਰਟ ਦੇਣਗੇ ਔਰ ਉਸ ਦੇ ਮੁਤਾਬਕ ਜੋ ਵੀ ਸੈਂਟਰ ਦੀ ਮਦਦ ਦੀ ਲੋੜ ਹੈ ਉਹ ਕਰਨਗੇ।
ਸੋ ਲੱਗਦਾ ਹੈਗਾ ਕਿ ਬੋਨਾ ਰੋਗ ਵੀ ਹੈਗਾ ਝੋਨੇ ਦੀ ਖਾਸਾ, ਇੱਕ ਤਾਂ ਹੜ੍ਹ ਦਾ ਨੁਕਸਾਨ, ਦੂਸਰਾ ਜਿਹੜਾ ਹੈਗਾ ਇੱਕ ਵਾਇਰਸ ਕਰਕੇ ਨੁਕਸਾਨ ਹੈਗਾ।
ਹਾਂ, ਇਹ ਖਾਸ ਕਰਕੇ ਅੱਜ ਮੈਂ ਦੇਖ ਰਹੀ ਥੀ ਕਿ ਜਿਹੜਾ ਪਟਿਆਲਾ ਰੂਰਲ ਦੀ ਕੰਸਟੀਟਿਊਂਸੀ ਲਚਕਾਣੀ ਵਗੈਰਾ ਉਧਰ ਜ਼ਿਆਦਾ ਹੋਇਆ, ਤੇ ਉਹਨੂੰ ਵੀ ਮੈਂ ਮੰਤਰੀ ਜੀ ਨੂੰ ਦੱਸ ਰਹੀ ਥੀ ਕਿ ਉਹ ਵੀ ਆਪਣੀ ਰਿਪੋਰਟ ਦੇ ਵਿੱਚ ਲਿਖ ਕੇ ਦੇਣ।
ਸੋ ਲੱਗਦਾ ਹੈਗਾ ਕਿ ਜਿਹੜੇ ਕਿਸਾਨਾਂ ਨੂੰ ਨੁਕਸਾਨ ਹੋਇਆ, ਕਿ ਕੇਂਦਰ ਰਾਹਤ ਹੋਰ ਜ਼ਿਆਦਾ ਜਿਹੜੀ ਹੈ Punjab ਵਾਸਤੇ ਦੇਣ ਨੂੰ ਹੈਗੀ?
ਦੇਖੋ, ਅਸੀਂ ਤਾਂ ਮੰਗਾਂਗੇ ਔਰ ਮੇਰੇ ਪੂਰੀ ਉਮੀਦ ਹੈ ਕਿ ਵੱਧ ਤੋਂ ਵੱਧ, ਕਿਉਂਕਿ ਹਿਮਾਚਲ ਔਰ Punjab ਨੂੰ ਕੇਂਦਰ ਨੇ ਡਿਕਲੇਅਰ ਕਰਤਾ ਹੈ ਕਿ ਹੜ੍ਹ ਦੇ ਮਾਰੇ ਹੋਏ ਨੇ ਤੇ ਪੂਰੀ ਮਦਦ ਹੋਏਗੀ।
ਸੋ ਬਿਲਕੁਲ ਪੂਰੀ ਮਦਦ ਹੋਊਗੀ। ਤੁਸੀਂ ਦੇਖ ਸਕਦੇ ਹੋ ਘੱਗਰ ਦੇ ਉੱਤੇ ਹੈਗੇ ਆ, ਮਹਾਰਾਣੀ ਸਾਹਿਬ ਵੀ ਦੌਰਾ ਕਰ ਰਹੇ, ਬੀਜੇਪੀ ਲੀਡਰ ਵੀ ਪਹੁੰਚੇ ਹੋਏ ਨੇ। ਸੋ ਸਾਡੇ ਨਾਲ ਸਨੌਰ ਹਲਕੇ ਦੇ ਇੰਚਾਰਜ, ਹਲਕਾ ਇੰਚਾਰਜ ਵੀ ਸਾਡੇ ਨਾਲ ਮੌਜੂਦ ਨੇ। ਸਰ, ਕਿਸ ਤਰ੍ਹਾਂ ਦੇਖਦੇ ਹੋ ਸਰ?
ਦੇਖੋ ਜੀ, ਤੁਹਾਡੇ ਸਾਹਮਣੇ ਹੀ ਹੈ, ਜਿਵੇਂ ਪਹਿਲਾਂ ਮਹਾਰਾਣੀ ਸਾਹਿਬਾਂ ਨੇ ਵੀ ਦੱਸਿਆ ਤੁਹਾਨੂੰ ਕਿ ਜਿਵੇਂ ਮਾਨਨੀय ਪ੍ਰਧਾਨ ਮੰਤਰੀ ਮੋਦੀ ਸਾਹਿਬ ਨੇ ਲੋਕਾਂ ਦੀ ਬਿਹਤਰੀ ਵਾਸਤੇ ਕਿ ਜੋ ਇਲਾਕੇ ਨੁਕਸਾਨ ਹੋਏ ਹੜ੍ਹਾਂ ਦਾ, ਉਹਦੀ ਭਰਪਾਈ ਵਾਸਤੇ ਸੈਂਟਰ ਦੇ ਮਿਨਿਸਟਰ ਸਾਹਿਬਾਨ ਦੀ ਡਿਊਟੀ ਲਾਈ ਹੈ ਤੇ ਉਹਦੇ ਤਹਿਤ ਸ਼੍ਰੀਪਦ ਨਾਇਕ ਸਾਹਿਬ ਆਏ ਨੇ ਤੇ ਮੈਂ ਬਸ ਸਾਨੂੰ ਪੂਰੀ ਉਮੀਦ ਹੈ ਕਿ ਜੋ ਲੋਕਾਂ ਦੀਆਂ ਸਮੱਸਿਆਵਾਂ ਨੇ, ਜੋ ਇਲਾਕੇ ਦੀਆਂ ਮੰਗਾਂ ਨੇ, ਉਹਦੇ ਵਾਸਤੇ ਉਹ ਜੋ ਲਿਖ ਕੇ ਲੈ ਕੇ ਗਏ ਨੇ, ਲੋਕਾਂ ਨੇ ਮੰਗ ਪੱਤਰ ਦਿੱਤੇ ਨੇ ਕਿ ਉਹ ਪੂਰੇ ਕਰਕੇ ਤੇ ਜੋ ਇਲਾਕੇ ਲੋਕਾਂ ਦੀ ਸਮੱਸਿਆਵਾਂ ਨੂੰ ਦੂਰ ਕਰਨਗੇ।
ਚਹਿਲ ਸਾਹਿਬ, ਲੋਕਾਂ ਦੇ ਮਕਾਨ ਵੀ ਡਿੱਗੇ ਨੇ, ਲੱਗਦਾ ਹੈਗਾ ਕਿ ਕਾਫੀ ਆਫਤ ਆਈ ਹੈ ਲੋਕਾਂ ਨੂੰ?
ਜੀ ਦੇਖੋ, ਬਾਰਿਸ਼ ਹੋਣ ਨਾਲ ਮਕਾਨ ਗਿਰੇ ਨੇ। ਮਕਾਨ ਪਹਿਲਾਂ ਹੀ ਸੀਗੇ ਜੀ ਕਮਜ਼ੋਰ ਤੇ ਜੋ ਬਾਰਿਸ਼ ਆ ਗਈ ਤਾਂ ਨੁਕਸਾਨ ਹੋਇਆ ਤੇ ਉਹ ਵੀ ਲਿਖ ਕੇ ਅਸੀਂ ਲਿਸਟਾਂ ਪੰਚਾਇਤਾਂ ਵੱਲੋਂ ਦਿੱਤੀਆਂ ਨੇ ਤਾਂ ਕਿ ਲੋਕਾਂ ਦੇ ਮਕਾਨਾਂ ਦੇ ਪੈਸੇ ਵੀ ਲੋਕਾਂ ਨੂੰ ਦਿੱਤੇ ਜਾ ਸਕਣ।
ਸੋ ਲੱਗਦਾ ਹੈ ਕਿ ਹੁਣ ਕੇਂਦਰੀ ਮੰਤਰੀ ਲਗਾਤਾਰ ਦੌਰੇ ਤੇ ਨੇ, Punjab 'ਚ ਪਹਿਲੀ ਵਾਰੀ ਇਸ ਤਰ੍ਹਾਂ ਦਾ ਦੌਰਾ ਹੋ ਰਿਹਾ ਕਿ ਕੇਂਦਰੀ ਮੰਤਰੀਆਂ ਵੱਲੋਂ ਲਗਾਤਾਰ ਦੌਰੇ ਜਿਹੜੇ ਨੇ Punjab 'ਚ ਕੀਤੇ ਜਾ ਰਹੇ।
ਬਿਲਕੁਲ ਜੀ, ਦੇਖੋ ਤੁਹਾਨੂੰ ਇਸ ਤੋਂ ਤੁਹਾਨੂੰ ਆਪ ਮਹਿਸੂਸ ਹੋ ਜਾਂਦਾ ਹੈ ਕਿ ਪ੍ਰਧਾਨ ਮੰਤਰੀ ਸਾਹਿਬ ਕਿੰਨੇ ਗੰਭੀਰ ਨੇ ਜੋ Punjab ਸਮੱਸਿਆ ਆਈ ਹੜ੍ਹਾਂ ਦੀ ਤੇ ਉਹ ਲੋਕਾਂ ਦੇ ਮਸਲੇ ਹੱਲ ਕਰਨੇ ਚਾਹੁੰਦੇ ਨੇ, ਤਾਂ ਹੀ ਉਹਨਾਂ ਨੇ ਕੇਂਦਰੀ ਮੰਤਰੀ ਸਾਹਿਬਾਨਾਂ ਦੀ ਡਿਊਟੀ ਲਾ ਕੇ ਕਿਹਾ ਕਿ ਲੋਕਾਂ 'ਚ ਜਾਓ ਤੇ ਜੋ ਉੱਥੋਂ ਦੀਆਂ ਸਮੱਸਿਆਵਾਂ ਨੇ ਉਹਨਾਂ ਨੂੰ ਹੱਲ ਕੀਤਾ ਜਾ ਸਕੇ।
ਸੋ ਬਿਲਕੁਲ ਲਗਾਤਾਰ ਜਿਹੜੇ ਨੇ ਮੰਤਰੀਆਂ ਵੱਲੋਂ, ਕੇਂਦਰੀ ਮੰਤਰੀਆਂ ਵੱਲੋਂ Punjab ਦੇ ਵਿੱਚ ਦੌਰਾ ਕੀਤਾ ਜਾ ਰਿਹਾ ਹੈਗਾ। ਸੋ ਬੀਜੇਪੀ ਲੀਡਰ ਮਹਾਰਾਣੀ Parneet Kaur, ਸੋ ਹਲਕਾ ਇੰਚਾਰਜ ਨੇ ਸਨੌਰ ਦੇ ਬੀਜੇਪੀ ਦੇ, ਸੋ ਇਹਨਾਂ ਵੱਲੋਂ ਵੀ, ਚਹਿਲ ਸਾਹਿਬ ਵੱਲੋਂ ਵੀ ਜਿਹੜਾ ਦੌਰਾ ਕੀਤਾ ਗਿਆ ਹੈਗਾ। ਸੋ ਲੋਕਾਂ ਦੀਆਂ ਮੁਸ਼ਕਲਾਵਾਂ ਜ਼ਰੂਰ ਸੁਣਦੇ ਹੋਏ ਨਜ਼ਰ ਆ ਰਹੇ ਨੇ। ਹੁਣ ਦੇਖਦੇ ਹੈਗੇ ਆ ਕਿ ਲੋਕਾਂ ਨੂੰ ਇਹਨਾਂ ਦੀ ਸੁਣਵਾਈ ਹੋਵੇਗੀ ਕਿ ਜਾਂ ਨਹੀਂ ਹੋਵੇਗੀ, ਆਉਣ ਵਾਲੇ ਸਮੇਂ ਪਤਾ ਲੱਗੂਗਾ।